ਕੇ ਸਵਾਰ ਚਲੀ ਰੇ, ਮੈਂ तो अपने साजन के द्वार ਚਲੀ ਰੇ, ਕੋਈ ਰੋਕ ਸਕੇ तो ਰੋਕ ਲੈ, ਮੈਂ ਨਾਚਤੀ ਛੁਮ ਛੁਮ। ਤੁਸੀਂ ਕਿਉਂ ਸਾਰੇ ਐਵੇਂ ਮੂੰਹ ਲਮਕਾਈ ਬੈਠੇ ਹੋ ਜਿਵੇਂ ਇਹਦੀ ਦੂਜੀ ਚਿੱਠੀ ਫੜੀ ਗਈ ਹੋਵੇ?
ਚਿੱਠੀ ਮਿਲੀ ਆ।
ਚੁੱਪ ਕਰ। ਕਿਹਦਾ ਕਿਹਦਾ ਮੂੰਹ ਕੁੱਟੇਂਗੀ? ਹੁਣ ਤਾਂ ਘਰ ਘਰ ਥੂ ਥੂ ਹੋਊ ਇਹਨਾਂ ਦੀ। ਲੈ ਲਓ ਸਵਾਦ, ਹੁਣ ਚੰਗੇ ਹੋ ਨਾ? ਮੈਂ ਨਹੀਂ ਕਹਿੰਦੀ ਸੀ ਇਹ ਕਰੂਗੀ ਕਾਰਾ ਕੋਈ। ਹੋਰ ਪੜਾ ਲਓ ਇਹਨੂੰ। ਆਖੇ ਬੇਟੀ ਪੜੇਗੀ, ਬੇਟੀ ਬੜੇਗੀ। ਬੜ ਗਈ ਬੇਟੀ ਪੁੱਠੇ ਰਾਵਾਂ ਤੇ ਅੱਗੇ। ਕਿਹਦੇ ਮੁੰਡੇ ਨਾਲ ਫਸੀ ਐ?
ਨੀ ਚੁੱਪ ਕਰ ਜਾ ਨੀ ਬੈਰਨੇ, ਕਿਉਂ ਸਾਡੇ ਮੂੰਹ ਤੇ ਲਫੇੜੇ ਮਾਰਦੀ ਐ?
ਦੱਸ।
ਤੇਰਾ ਰਿਸ਼ਤਾ ਕਰਨ ਚੱਲੇ ਆ ਪਾਪਾ ਹੋਰੀ।
ਅੱਛਾ।
ਮੇਰੇ ਜੇਠ ਪਿੰਟੇ ਨਾਲ ਹੀ ਕਰਨ ਲੱਗੇ ਆ।
ਹਾਏ ਉੱਠ ਜੀ ਨੇ ਡੋਬਦੀ। ਗਲੀ ਦੇ ਕੁੱਤੇ ਖਾ ਜਾਣ ਗਿੱਟੇ ਤੇਰੇ ਯਾਰ ਦੇ। ਮੈਂ ਵੱਡੇ ਤੇ ਕਿਉਂ ਵਸੂੰਗੀ ਚੜੇਲੇ? ਸਾਰੇ ਸੁਣ ਲਓ, ਮੈਂ ਸਾਧਣੀ ਹੋ ਜੂ, ਕਿਸੇ ਪਿੰਟੇ ਸ਼ਿੰਟੇ ਨਾਲ ਵਿਆਹ ਨਹੀਂ ਕਰਾਉਂਦੀ।
ਐਕਟਿੰਗ ਐਕਟਿੰਗ ਦੇਖ ਲਓ, ਇਹ ਤਾਂ ਸ਼੍ਰੀਦੇਵੀ ਤੋਂ ਵੀ ਟੱਪੀ ਪਈ ਆ। ਜਿੰਨੀ ਉੱਤੇ ਆ ਉਹ ਤੋਂ ਵੱਧ ਥੱਲੇ ਆ। ਤੁਸੀਂ ਗੁੱਸਾ ਨਾ ਕਰਿਓ।
ਹਾਂ ਸੱਚ, ਕਾਰਾ ਤਾਂ ਸਾਰਾ ਇਹਨੇ ਕਰਿਆ, ਸਜ਼ਾ ਮੈਨੂੰ ਕਾਹਦੀ? ਮੇਰਾ ਕੀ ਕਸੂਰ ਹੈ?
ਹਾੜੇ ਬਾਹਲੇ ਖੇਖਣ ਨਾ ਕਰ, ਤੇਰਾ ਮੱਥਾ ਉੱਥੇ ਹੀ ਡੱਬਣ ਲੱਗਿਆ ਆ। ਜ਼ੁਬਾਨ ਨੂੰ ਬਾੜੇ ਚ ਬਾੜ ਲੈ।
ਅਸੀਂ ਗੱਲ ਵੀ ਨਾ ਕਰੀਏ, ਇਹਨੂੰ ਸਿਰ ਤੇ ਬਾਈ ਬੈਠੇ ਹੋ।
ਓਏ ਇਹ ਵਿਚਾਰੀ ਤਾਂ ਪਿਆਰ ਕਰਦੀ ਐ ਸਾਨੂੰ, ਪਰਦੇ ਪਾਉਂਦੀ ਐ, ਤੂੰ ਚੱਕਦੀ ਐ।
ਨੀ ਡੈਣੇ, ਕਿਹੜੇ ਬਾਬੇ ਦਾ ਤਵੀਤ ਘੋਲ ਕੇ ਪਿਆ ਤਾ ਇਹਨਾਂ ਨੂੰ? ਹਿੱਲਿਆ ਬੈਠਾ ਸਾਰਾ ਟੱਬਰ।
ਇਹ ਗੋਲ ਗੋਲ ਗੱਪੇ। ਚਾਚਾ, ਅੱਜ ਤਾਂ ਸਾਰੇ ਟੱਬਰ ਇਕੱਠੇ ਬੈਠੇ ਹੋ ਹੈ, ਇਸੇ ਖੁਸ਼ੀ 'ਚ ਗੋਲ ਗੱਪੇ ਹੋ ਜਾਣ।
ਉਹ ਤੂੰ ਜਾ ਯਾਰ, ਨਹੀਂ ਖਾਣੇ ਕਿਸੇ ਨੇ ਗੋਲ ਗੱਪੇ।
ਆ ਜਾਓ, ਉਹ ਕਿਸੇ ਦੀ ਕੁੜੀ ਨਿਕਲਣ ਵਾਲੀ ਐ, ਇਹੋ ਜੀ ਚਟਪਟੀ ਖਬਰ ਵਰਗੇ ਚਟਪਟੇ ਗੋਲ ਗੱਪੇ ਐ, ਆ ਜਾਓ।
ਤੇਰੀ ਸਾਲਿਆ ਖਰਚਾ ਤੈਨੂੰ ਮੈਂ ਦੱਸਾਂ।
ਕੀ ਕੀ ਗੱਲ ਕੀ ਹੋ ਗਈ?
ਸਿੱਧਾ ਬੋਲੀ ਜਾਂਦਾ।